ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ Arsh Brar. ਸੁਖਬੀਰ ਸਿੰਘ ਬਾਦਲ ਦਾ ਗਿੱਦੜਬਾਹਾ ਵਿਧਾਨ ਸਭਾ ਸੀਟ ਨੂੰ ਲੈ ਕੇ ਇੱਕ ਬਿਆਨ ਆਉਂਦਾ ਵੀ ਇਸ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਉਹ ਇੱਥੋਂ ਵੀ ਲੜਨਗੇ। ਜਿਹੜਾ ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ, ਕਿ ਉਹ ਵਾਕਈ ਇਸ ਗੱਲ ਦੇ ਉੱਤੇ ਖੜੇ ਰਹਿਣਗੇ ਜਾਂ ਮਹਿਜ ਇੱਕ ਜਿਹੜਾ ਕੈਡਰ ਸੀਗਾ Dimpy Dhillon ਦੇ ਪਾਰਟੀ ਬਦਲਣ ਦੇ ਨਾਲ ਜਿਹੜਾ ਸੌਂ ਗਿਆ ਸੀ ਇੱਕ ਹਿਸਾਬ ਦਾ ਜਮਾਂ ਹੀ, ਉਹਨੂੰ ਰਿਵਾਈਵ ਕਰਨ ਦੇ ਲਈ ਦਿੱਤਾ ਗਿਆ ਇੱਕ ਬਿਆਨ। ਨਵਰੀਤ ਬਾਈ ਆਪਣੇ ਨਾਲ ਨੇ, ਬਾਈ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਵੀ ਇਹ ਬਿਆਨ ਦੇ ਕੀ ਮਾਇਨੇ ਹੋ ਸਕਦੇ। ਸਵਾਗਤ ਹੈ ਬਾਈ।
ਜਿੱਥੋਂ ਤੱਕ ਅਰਸ਼ ਤੁਸੀਂ ਬਿਆਨ ਦੀ ਗੱਲ ਕਰੀ ਆ, ਸੁਖਬੀਰ ਸਿੰਘ ਬਾਦਲ ਦਾ ਵੈਸੇ ਅਕਸ ਇਹ ਆ ਕਿ ਜੋ ਕਹਿੰਦੇ ਆ ਉਹ ਨਿਭਾਉਂਦੇ ਆ, ਪਰ ਮੈਨੂੰ ਗਿੱਦੜਬਾਹੇ ਵਾਲਾ ਬਿਆਨ ਆ ਜਿਹੜਾ ਉਹਨਾਂ ਦਾ, ਉਹ ਸੱਚਾਈ ਤੋਂ ਪਰੇ ਤੇ ਸਿਰਫ ਆਪਦੇ ਕਾਡਰ ਨੂੰ ਬਚਾਉਣ ਦੀ ਲੜਾਈ ਵੱਧ ਲੱਗਦੀ ਆ ਹਾਲ ਦੀ ਘੜੀ ਆ, ਜੇ ਮੈਂ ਮੋਟਾ-ਮੋਟਾ ਹਿਸਾਬ ਲਾਵਾਂ।
ਜੀ
ਉਹਦਾ ਕਾਰਨ ਇਹ ਆ ਕਿਉਂਕਿ ਸੁਖਬੀਰ ਬਾਦਲ ਦੀ ਪਾਰਟੀ ਅਕਾਲੀ ਦਲ ਬਾਦਲ ਆ ਜਿਹੜਾ, ਇਹ Shiromani Akali Dal ਲਗਾਤਾਰ ਉੱਥੋਂ ਮਜ਼ਬੂਤ ਰਿਹਾ।
ਹਾਂਜੀ,
ਪਹਿਲਾਂ ਉਹਦਾ ਪਿਤਾ ਜੀ ਇੱਥੋਂ ਲੜਦੇ ਰਹੇ ਆ, ਫਿਰ Manpreet Badal, ਉਦੋਂ ਪਰਿਵਾਰ ਇਕੱਠਾ ਸੀ ਨਾ, ਉਦੋਂ ਉਹ ਲੜਦੇ ਰਹੇ ਆ।
ਬਿਲਕੁਲ,
ਤਾਂ ਲਗਾਤਾਰ ਅਕਾਲੀ ਦਲ ਤੇ ਖਾਸ ਤੌਰ ਤੇ ਮੈਂ ਕਹਾਂ ਬਾਦਲ ਪਰਿਵਾਰ ਗਿੱਦੜਬਾਹਾ ਦੀ ਸੀਟ ਦੇ ਉੱਤੇ ਬਹੁਤ ਮਜ਼ਬੂਤ ਰਿਹਾ।
ਹਾਂਜੀ
ਇਹ ਸਿਰਫ ਸੀਟ ਉਦੋਂ ਹੀ ਆਪਦਾ ਰੰਗ ਬਦਲਦੀ ਸੀ ਜਦੋਂ Raja Warring ਇੱਥੇ ਆਉਂਦੇ ਆ। Raja Warring ਆਏ, ਉਹਨਾਂ ਨੇ ਧੁਰ ਕੱਟੜ ਅਕਾਲੀ ਸੀਟ ਨੂੰ ਬਦਲ ਕੇ ਕਾਂਗਰਸ ਦੀ ਸੀਟ ਬਣਾਤਾ, ਆਪਦੇ ਦਮ ਤੇ ਬਣਾਇਆ, ਪਾਰਟੀ ਨਾਲੋਂ ਵੱਧ ਆਪਦਾ ਦਮ ਦਿਖਾਇਆ। ਪਰ ਫੇਰ ਹੁਣ ਖਿਡਾਰੀ ਹੈ ਜਿਹੜੇ ਜਿਹੜੇ ਅਕਾਲੀ ਦਲ ਦੀ ਸੀਗੇ, Dimpy Dhillon ਆਉਂਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪਿੱਛੇ ਪਿਛਲੇ ਸਾਲ ਬਾਈਪੋਲ ਹੁੰਦੀ ਹੈ ਤੇ Dimpy Dhillon ਇੱਥੋਂ ਜਿੱਤੇ ਜਾਂਦੇ ਆ।
ਜੀ।
ਅਰਸ਼, ਜਿਹੜਾ ਹੁੰਦਾ ਕੀ ਆ, ਹਲਕਾ ਇੰਚਾਰਜ ਸਿਸਟਮ 'ਚ ਨਾ ਇੱਕ ਇਹਦਾ ਨੁਕਸ ਕੀ ਆ ਵੱਡਾ ਕਿ ਇਹਦੇ ਵਿੱਚ ਬੰਦਾ ਇੰਨਾ ਤਕੜਾ ਹੋ ਜਾਂਦਾ ਕਿ ਸਾਰਾ ਕੁਝ ਉਹਦੇ ਨਾਲ ਹੀ ਤੁਰ ਜਾਂਦਾ ਜਦੋਂ ਉਹ ਤੁਰਦਾ। ਚਾਹੇ ਉਹ ਆਪਾਂ ਚਲੋ ਉੱਥੇ ਭਾਵੇਂ ਕਈ ਕੋਸ਼ਿਸ਼ਾਂ ਕਰਕੇ ਅਕਾਲੀ ਦਲ ਨੇ ਤਰਨ ਤਾਰਨ ਦੀ ਸਥਿਤੀ 'ਚ ਕੁਛ ਕੁ ਸੁਧਾਰ ਕਰ ਲਿਆ, ਪਰ ਹਾਲਾਤ ਉੱਥੇ ਵੀ ਸੀ, ਸਾਰਾ ਕੁਝ ਹਰਮੀਤ ਸੰਧੂ ਨੂੰ ਦਿੱਤਾ ਵਾ ਸੀ।
ਜੀ,
ਇੱਥੇ ਵੀ ਡਿੰਪੀ ਨੂੰ ਹੀ, Dimpy Dhillon ਨੂੰ ਸਭ ਕੁਝ ਮਿਲਿਆ ਵਾ ਸੀ, ਲੋਕਾਂ ਨਾਲ ਜੁੜੇ ਹੋਏ ਸੀ ਤੇ ਲਗਾਤਾਰ ਬੰਦਾ ਮਿਹਨਤ ਵੀ ਕਰ ਰਿਹਾ ਸੀ। ਹੋਇਆ ਇਹ ਹੈ ਕਿ ਇਸ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਦੇਖੋ, ਬਲਾਕ ਸੰਮਤੀ ਦੇ ਜਿਹੜੇ ਹੁਣ ਹੋ ਰਹੇ ਆ, ਅਕਾਲੀ ਦਲ ਦਾ ਗਿੱਦੜਬਾਹੇ ਦੇ ਵਿੱਚ ਅਕਾਲੀ ਦਲ ਕਾਫੀ ਸਟਰਗਲ ਕਰ ਰਿਹਾ। ਮੈਂ ਇੱਕ ਸੀਟ ਦਾ ਚਲੋ ਨਾਮ ਤਾਂ ਕੀ ਲੈਣਾ, ਉਸ ਸੀਟ ਦੇ ਉੱਤੇ ਸਥਿਤੀ ਇਹ ਆ ਵੀ ਘਰ ਵਾਲੇ ਨੂੰ ਬਲਾ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇਤੀ ਤੇ ਘਰ ਵਾਲੀ ਨੂੰ ਬਲਾਕ ਸੰਮਤੀ ਦੀ। ਇਹ ਵੀ ਇਹ ਵੀ ਕਰਨਾ ਪੈ ਰਿਹਾ ਕਿਤੇ ਕਿਤੇ ਕਿ ਇਹ ਉਦੋਂ ਹੀ ਆ ਨਾ ਜਦੋਂ ਤੁਹਾਡੇ ਕੋਲੇ ਲੋਕਾਂ ਦੀ ਹੁਣ ਕਮੀ ਹੋ ਗਈ।
ਬਹੁਤ
ਹੁਣ ਜਿਹੜਾ ਉਹ ਕਾਡਰ Dimpy Dhillon ਨਾਲ ਚੜ੍ਹ ਚੱਲਿਆ, ਉਹਨੂੰ ਬਚਾਉਣ ਦੇ ਲਈ, ਉਹਨੂੰ ਆਪਸ ਵਿੱਚ ਜੋੜੀ ਰੱਖਣ ਦੇ ਲਈ ਇਹ ਬਹੁਤ ਜ਼ਰੂਰੀ ਸੀ ਕਿ ਸੁਖਬੀਰ ਬਾਦਲ ਕੁਛ ਇਹੋ ਜਿਹੀ ਚਮਤਕਾਰੀ ਗੱਲ ਕਹਿੰਦੇ ਜਿਹੜੀ ਉਹਨਾਂ ਨੇ ਕਹੀ ਆ। ਉਹਨਾਂ ਨੇ ਕਿਹਾ ਕਿ ਮੈਂ ਇੱਥੋਂ ਇਲੈਕਸ਼ਨ ਲੜੂੰਗਾ, ਮੈਂ ਇੱਥੋਂ ਵੀ, ਹਾਂ ਇਹ ਮੈਂ ਇੱਥੋਂ ਵੀ, ਮਤਲਬ ਉਹ ਲੰਬੀ ਤੋਂ ਵੀ ਲੜਨਗੇ ਤੇ ਗਿੱਦੜਬਾਹਾ ਤੋਂ ਵੀ ਲੜਨਗੇ।
ਹਾਂ ਇੱਥੋਂ ਵੀ ਮੈਂ ਐਡ ਕਰ ਰਿਹਾ। ਹਾਂਜੀ, ਜਲਾਲਾਬਾਦ ਛੱਡਣਗੇ?
ਦੇਖੋ, ਫਿਰ ਉਹ ਤਾਂ ਛੁੱਟ ਹੀ ਗਿਆ ਨਾ।
ਬਿਲਕੁਲ
ਮੈਂ ਤਾਂ ਇਹਨੂੰ ਵੀ ਕਹਿਣਾ ਗਿੱਦੜਬਾਹਾ ਲੜਨਾ ਕੋਈ ਸੈਂਸ ਹੀ ਨਹੀਂ ਬਣਾਉਂਦਾ। ਜੇ ਤੁਸੀਂ ਸੁਖਬੀਰ ਬਾਦਲ ਦੇ ਲਈ ਦੇਖੋ, ਸਭ ਤੋਂ ਆਈਡਲ ਕੀ ਆ? ਲੰਬੀ, ਦੂਜੇ ਨੰਬਰ ਤੇ ਜਲਾਲਾਬਾਦ।
ਬਿਲਕੁਲ
ਇਸ ਵੇਲੇ ਅਕਾਲੀ ਦਲ ਦਾ ਪ੍ਰਧਾਨ ਹੋਵੇ ਤੇ ਉਹ ਗਿੱਦੜਬਾਹਾ ਚੋਂ ਆ ਕੇ ਜੇ ਲੜਦਾ ਵਿਧਾਨ ਸਭਾ, ਉਹ ਤਾਂ ਆਪਦੇ ਆਪ ਨੂੰ ਬੰਨ ਲੂਗਾ। ਇੱਕ ਦੇਖੋ, ਇੱਥੇ ਸਭ ਤੋਂ ਸਟਰੋਂਗ ਕੈਂਡੀਡੇਟ ਤਾਂ ਇੱਥੇ ਹੀ ਭਿੜਨੇ ਆ ਨਾ, Dimpy Dhillon, Raja Warring, Manpreet Badal. ਅੱਛਾ, ਇਹ ਵੀ ਦਿਲਚਸਪ ਆ, ਜੇ ਭਾਜਪਾ ਦਾ ਸਮਝੌਤਾ ਹੁੰਦਾ ਅਕਾਲੀ ਦਲ ਨਾਲ, ਹੁਣ ਕੀ ਉਸ ਸਮਝੌਤੇ ਦੇ ਵਿੱਚ ਸੁਖਬੀਰ ਬਾਦਲ ਮਨਪ੍ਰੀਤ ਦੀ ਟਿਕਟ ਕਟਾਉਣਗੇ ਗਿੱਦੜਬਾਹੇ ਤੋਂ ਵੀ ਭਾਈ ਤੂੰ ਕਿਤੇ ਹੋਰ ਜਾ ਵੜਾ? ਕਿਉਂਕਿ ਮਨਪ੍ਰੀਤ ਬਾਦਲ ਦਾ ਤਾਂ ਮੈਨੂੰ ਜਿਵੇਂ ਅੱਜ ਕਈ ਲੋਕ ਕਹਿੰਦੇ ਸੀ, ਕਹਿੰਦੇ ਨਹੀਂ ਨਹੀਂ ਮਨਪ੍ਰੀਤ ਬਾਦਲ ਨੇ ਤਾਂ ਜੀ ਬਠਿੰਡਾ ਸ਼ਹਿਰੀ ਤੋਂ ਲੜਨਾ।
ਬਿਲਕੁਲ
ਯਾਰ ਜੇ ਉਹਨਾਂ ਨੇ ਬਠਿੰਡਾ ਸ਼ਹਿਰੀ ਤੋਂ ਲੜਨਾ ਹੁੰਦਾ, ਗਿੱਦੜਬਾਹੇ ਲਈ ਪ੍ਰੋਜੈਕਟ ਕਿਉਂ ਲਿਆਉਂਦੇ? ਗਿੱਦੜਬਾਹੇ ਵਾਸਤੇ ਦੋ ਵੱਡੇ ਪ੍ਰੋਜੈਕਟ ਆਏ ਆ ਲਗਭਗ ਅੱਸੀ ਕਰੋੜ ਦੇ, ਜੇ ਮੈਂ ਗਲਤ ਨਹੀਂ ਤਾਂ ਮੈਂ ਗਲਤ ਵੀ ਹੋ ਸਕਦਾ, ਤਾਂ ਮੈਨੂੰ ਸੁਧਾਰ ਦਿਓ।
ਜੀ
ਕਾਫੀ ਵੱਡੇ ਪ੍ਰੋਜੈਕਟ ਦੋ ਲੈ ਕੇ ਆਏ ਆ, ਅੰਡਰ ਬ੍ਰਿਜ ਵਗੈਰਾ ਗਿੱਦੜਬਾਹੇ ਦੇ ਖਾਤਰ। ਹੁਣ ਉਹ ਬੰਦਾ ਧਿਆਨ ਲਾ ਰਿਹਾ, ਲੋਕਾਂ 'ਚ ਵਿਚਰ ਵੀ ਰਿਹਾ, ਤਾਂ ਕੀ ਉਹ ਸਾਰੀ ਸਥਿਤੀ ਦੇ ਵਿੱਚ ਹੁਣ ਅਕਾਲੀ ਦਲ ਦੇ ਆਪਸ ਵਿੱਚ ਭਰਾ ਹੀ ਆਹਮਣੇ ਸਾਹਮਣੇ ਹੋ ਜਾਣਗੇ? ਇਹ ਉਸ ਸਥਿਤੀ 'ਚ ਹੋ ਸਕਦਾ ਜੇ ਦੋਨਾਂ ਦਾ ਸਮਝੌਤਾ ਨਹੀਂ ਹੁੰਦਾ। ਜੇ ਸਮਝੌਤਾ ਹੁੰਦਾ ਤਾਂ ਫਿਰ ਇੱਕ ਨੂੰ ਤਾਂ ਪਿੱਛੇ ਹਟਣਾ ਪਊਗਾ। ਸੁਖਬੀਰ ਬਾਦਲ ਤਾਂ ਫਿਰ ਜੋ ਕਹਿੰਦੇ ਆ ਉਹਨਾਂ ਦਾ ਤਾਂ ਅਕਸਰ ਉਹ ਕਰਦੇ ਆ। ਪਰ ਮੈਂ ਫਿਰ ਵੀ ਕਹਿਣਾ, ਇਹ ਚੀਜ਼ ਇਸ ਲਈ ਆਈ ਆ ਕਿਉਂਕਿ ਤੁਹਾਡਾ ਜ਼ਿਆਦਾਤਰ ਕਾਡਰ ਅਕਾਲੀ ਦਲ ਦਾ Dimpy Dhillon ਨਾਲ ਚੜ ਚੁੱਕਿਆ। ਇਹ ਗੱਲ ਕੋਈ ਹੁਣ ਕਿਸੇ ਤੋਂ ਲੁਕੀ ਨਹੀਂ ਹੈ ਕਿ ਅਕਾਲੀ ਦਲ ਜੇ ਅੱਜ ਦੀ ਸਥਿਤੀ 'ਚ ਤੁਸੀਂ ਐਜ਼ ਏ ਪਾਰਟੀ ਰੇਟ ਕਰਨਾ ਹੋਵੇ, ਦੇਖੋ ਰਿਜ਼ਲਟ ਕੁਝ ਵੀ ਆ ਜਾਣ ਉੱਥੇ, ਪਰ ਜਦੋਂ ਵਿਧਾਨ ਸਭਾ ਹੋਣੀ ਹੈ, ਮੈਂ ਵਿਧਾਨ ਸਭਾ ਦੀ ਗੱਲ ਕਰ ਰਿਹਾ, ਲੋਕਲ ਇਲੈਕਸ਼ਨ ਦੇ ਵਿੱਚ ਅਰਸ਼ ਬਹੁਤ ਸਮੀਕਰਨ ਹੋ ਜਾਂਦੇ ਆ।
ਜੀ ਬਿਲਕੁਲ।
ਆਪਣੇ ਪਿੰਡੋਂ ਹੁਣ ਗਵਾਂਢ ਆ ਆਪਣੇ ਪਿੱਛੇ, ਇੱਧਰੋਂ ਇੱਕ ਕੈਂਡੀਡੇਟ ਖੜੇ ਹੋਇਆ, ਉਹ ਅਕਾਲੀ ਦਲ ਤੋਂ ਖੜੇ ਹੋਇਆ, ਤਾਂ ਪਿੰਡ ਦਾ ਕਰਕੇ ਪੈ ਜਾਣੀ ਆ ਵੋਟ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹਨਾਂ ਨੂੰ ਵੀ ਯਾਰ ਆਪਣੇ ਪਿੰਡ ਦੇ ਆਪਣਾ ਪਿੰਡ ਵੱਧ ਪਾਊਗਾ ਉਹਨੂੰ ਵੋਟ।
ਬਿਲਕੁਲ।
ਇਹ ਸਮੀਕਰਨ ਵੀ ਹੁੰਦੇ ਆ। ਪਰ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਦੇਖੋ, ਉਹ ਸੀਟ ਜਿਹੜੀ ਤੋਂ ਬਾਦਲ ਪਰਿਵਾਰ ਨੂੰ ਲਗਾਤਾਰ ਵੋਟਾਂ ਪੈਂਦੀਆਂ ਰਹੀਆਂ, ਜਿਹੜੀ ਸੀਟ ਨੇ ਬਾਦਲ ਪਰਿਵਾਰ ਦਾ ਹਮੇਸ਼ਾ ਸਾਥ ਦਿੱਤਾ, ਉਹਦੇ ਵਿੱਚ ਅੱਜ ਪਹਿਲੇ ਦੋਵਾਂ ਦੇ ਲਈ ਭਿੜਨਗੇ Raja Warring ਤੇ ਡਿੰਪੀ, ਤੇ ਮਨਪ੍ਰੀਤ ਬਾਦਲ ਜਿਸ ਹਿਸਾਬ ਨਾਲ ਕੰਮ ਕਰ ਰਹੇ, ਆਪਾਂ ਇਹ ਹੋ ਸਕਦਾ ਵੀ ਤਿਕੋਣੀ ਟੱਕਰ ਹੋ ਜੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਾਜਪਾ ਹੋਰ ਰਾਈਜ਼ ਕਰਦੀ ਹੈ।
ਤੇ ਡਿੰਪੀ
ਤਾਂ ਅਕਾਲੀ ਦਲ ਚੌਥੇ ਨੰਬਰ ਦੀ ਪਾਰਟੀ ਹੈ ਜੇ ਆਪਾਂ ਕੈਂਡੀਡੇਟ ਵਾਈਜ਼ ਦੇਖੀਏ। ਹੁਣ ਇਹ ਬਚੂਗਾ ਕਿਵੇਂ ਕਾਡਰ? ਬਚਦਾ ਤਾਂ ਤਾਂ ਹੀ ਹੈ ਨਾ ਜੇ ਕੁਝ ਵੱਡਾ ਐਲਾਨ ਹੋਵੇ, ਤੇ ਵੱਡਾ ਐਲਾਨ ਇਸ ਤੋਂ ਵੱਡਾ ਐਲਾਨ ਹੋ ਨਹੀਂ ਸਕਦਾ ਸੀ ਕਿ ਸੁਖਬੀਰ ਬਾਦਲ ਉੱਥੋਂ ਆਪ ਆ ਰਹੇ ਆ।
ਬਦਲ ਆਪ ਆ ਰਹੇ ਆ।
ਮਨਪ੍ਰੀਤ ਬਾਦਲ ਦੀ ਜਿਹੜੀ ਗੱਲ ਹੈ, ਅੱਜ ਪ੍ਰਕਾਸ਼ ਸਿੰਘ ਬਾਦਲ ਦੇ ਜਨਮ ਦਿਨ ਨੂੰ ਲੈ ਕੇ ਸਦਭਾਵਨਾ ਦਿਵਸ ਮਨਾਇਆ ਅਕਾਲੀ ਦਲ ਨੇ। ਮਨਪ੍ਰੀਤ ਬਾਦਲ ਉੱਥੇ ਬਹੁਤ ਸੋਹਣਾ ਬੋਲੇ ਆ। ਵੈਸੇ ਵੀ ਪ੍ਰਕਾਸ਼ ਸਿੰਘ ਬਾਦਲ ਬਾਰੇ ਬਹੁਤ ਸੋਹਣਾ ਬੋਲਦੇ ਆ। ਦੋਨੇ ਪਰਿਵਾਰ ਹੁਣ ਨੇੜੇ ਆ ਰਹੇ ਆ ਦੋਨੋਂ ਤੋਂ।
ਮਤਲਬ ਇਹ ਗੱਲ ਲੁਕੀ ਨਹੀਂ ਰਹਿ ਗਈ ਹੁਣ, ਦੋਨੇ ਪਰਿਵਾਰਾਂ 'ਚ ਪਿਆਰ ਵਧੀ ਵੱਧ ਹੀ ਰਿਹਾ ਹੁਣ।
ਨਹੀਂ ਉਹ ਚਲੋ ਮੈਂ ਕਹਿਣਾ ਸਿਆਸਤ ਅੱਡ ਆ ਯਾਰ, ਕਿਸੇ ਵੀ ਸ਼ਰੀਕੇ ਕਬੀਲੇ ਨਾਲ ਤਾਂ ਤੁਹਾਡੀ ਬਣਨੀ ਵੀ ਚਾਹੀਦੀ ਹੈ, ਇਹ ਚ ਕੀ ਆ?
ਅਖੀਰ ਨੂੰ ਚਾਚੇ ਦਾ ਹੀ ਹੈ।
ਹਾਂ ਹੈ ਤਾਂ ਚਾਚੇ ਤਾਏ ਹੈ ਨਾ, ਭਾਈ ਢਾਉਂਦੇ ਭਾਈ ਬਣਾਉਂਦੇ ਨੇ ਵਾਰਿਸ ਸ਼ਾਹ, ਭਾਈਆਂ ਬਿਨ ਕੋਈ ਬੇਲੀ ਯਾਰ ਨਹੀਂ।
ਹਨਾ, ਇਹ ਵੀ ਤਾਂ ਹੈਗੀ ਆ ਨਾ ਇੱਥੇ ਵਾਰਿਸ ਸ਼ਾਹ ਦੀ ਹੀਰ ਦੀਆਂ ਗੱਲਾਂ ਹੀ ਐ। ਤਾਂ Manpreet Badal ਜਿਹੜੇ ਕਿ ਲਗਾਤਾਰ ਇੱਥੋਂ ਮਿਹਨਤ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਉਹਨਾਂ ਦੀ ਟਿਕਟ ਕੱਟੀ ਜਾਊਗੀ। ਜੇ ਸਮਝੌਤਾ ਹੁੰਦਾ ਤਾਂ ਟਿਕਟ ਨਹੀਂ ਕੱਟੀ ਜਾਣੀ, ਤੇ ਜੇ ਸਮਝੌਤਾ ਨਹੀਂ ਹੁੰਦਾ ਤਾਂ ਵੀ ਦੋਨੇ ਪਰਿਵਾਰ ਆਹਮਣੇ ਸਾਹਮਣੇ ਨਹੀਂ ਆਉਣਗੇ। ਸੁਖਬੀਰ ਬਾਦਲ ਦਾ ਜਿਹੜਾ ਬਿਆਨ ਹੈ ਉਹ ਮੈਨੂੰ ਅੱਜ ਦੀ ਘੜੀ, ਮੈਂ ਗਲਤ ਹੋ ਸਕਦਾ, ਤੇ ਜੇ ਹੋ ਗਿਆ ਮੈਂ ਕਹੂੰਗਾ ਵੀ ਹਾਂ ਮੈਂ ਗੱਲ ਨੂੰ ਗਲਤ ਜੱਜ ਕਰ ਰਿਹਾ ਸੀ, ਠੀਕ ਹੈ। ਕਿਉਂਕਿ ਜੇ Manpreet Badal ਕਹਿ ਦਿੰਦੇ ਆ ਵੀ ਚਲੋ ਮੈਂ ਸ਼ਿਫਟ ਕਰਦਾ ਆਪਦੀ ਸੀਟ, ਤਾਂ ਠੀਕ ਹੈ ਫਿਰ ਤਾਂ ਹਨਾ ਉਹ ਗੱਲ ਦਾ ਲਹਿਜ਼ਾ ਹੀ ਹੋਰ ਹੋ ਜਾਊਗਾ। ਪਰ ਫਿਲਹਾਲ ਦੀ ਮਿਹਨਤ ਮਨਪ੍ਰੀਤ ਦੀ ਬਾਦਲ ਦੀ ਉੱਥੇ ਦੇਖ ਕੇ ਲੱਗਦਾ ਹੈ ਵੀ ਉਹਨਾਂ ਦਾ ਮਨ ਗਿੱਦੜਬਾਹਾ ਲੜਨ ਦਾ ਹੀ ਆ, ਬਸ਼ਰਤੇ ਉਹ ਕੋਈ ਹੋਰ ਕੁਰਬਾਨੀ ਪਾਰਟੀ ਦੇ ਲਈ ਜਾਂ ਆਪਦੇ ਭਾਈ ਦੇ ਲਈ ਕਰਨ ਨੂੰ ਤਿਆਰ ਨਾ ਹੋ ਜਾਣ। ਤਾਂ ਅਕਾਲੀ ਦਲ ਦਾ ਜਿਹੜਾ ਕਾਡਰ ਹੈ ਉਹਨੂੰ ਬਚਾਉਣ ਦੀ ਲੜਾਈ ਵੱਧ ਮੈਨੂੰ ਉਸ ਸਥਿਤੀ ਦੇ ਵਿੱਚ ਲੱਗ ਰਹੀ ਆ ਕਿ ਹੁਣ ਜਿਹੜੇ ਵੀ ਲੋਕ ਬਾਰ-ਬਾਰ Dimpy Dhillon ਦੇ ਨਾਲ ਗਏ ਆ ਉਹਨਾਂ ਨੂੰ ਕਿਸੇ ਢੰਗ ਦੇ ਨਾਲ ਰੋਕਿਆ ਜਾ ਸਕੇ, ਕਿਉਂਕਿ ਬਹੁਤ ਵੱਡਾ ਕਾਡਰ ਮੈਂ ਦੇਖਿਆ ਜਿਹੜਾ ਕਿ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ, ਉਹ ਹੁਣ ਦੂਜੇ ਪਾਸੇ ਸ਼ਿਫਟ ਹੋਇਆ। ਹਾਂ, ਕੋਈ ਸਵਾਲ
ਦੂਜੇ ਦੂਜੇ ਪਾਸੇ Dimpy Dhillon ਦਾ ਵੀ ਬਿਆਨ ਆ ਗਿਆ ਨਾ ਵੀ ਫਿਰ ਮੇਰਾ ਤੋੜ ਲੱਭਿਆ ਨਹੀਂ, ਕਹਿੰਦੇ ਫਿਰ ਪ੍ਰਧਾਨ ਜੀ ਨੂੰ ਆਪ ਹੀ ਆਉਣਾ ਪਿਆ ਵੀ ਉਹਨਾਂ ਨੇ ਤਾਂ ਇੱਥੇ ਤੱਕ ਕਹਿਤਾ ਵੀ ਗੁਰੂ ਹੁਣ ਚੇਲਿਆਂ ਦੇ ਬਰਾਬਰ ਲੜਨ ਆ ਗਏ ਆ।
ਨਹੀਂ ਨਹੀਂ ਫਿਰ ਸੁਖਬੀਰ ਬਾਦਲ ਦੇ ਬਿਆਨ ਤੇ ਤੁਸੀਂ ਇਹ ਵੀ ਤਾਂ ਕਹਿ ਸਕਦੇ ਹੋ ਨਾ ਹੁਣ ਕੋਚ ਸਾਹਿਬ ਆਪ ਹੋਏ ਮੂਹਰੇ ਹਨਾ, ਹੁਣ ਕੋਚ ਸਾਹਿਬ ਨੂੰ ਆਉਣਾ ਪਏਗਾ। ਦੇਖੋ ਇਹ ਸੱਚ ਹੈ ਕਿ ਅਕਾਲੀ ਦਲ ਕੋਲੇ Dimpy Dhillon ਦਾ ਤੋੜ ਹੈ ਨਹੀਂ। ਜਿਹੜਾ ਵੀ ਬੰਦਾ ਅਰਸ਼ ਜ਼ਮੀਨ ਤੇ ਵਰਕ ਕਰੂਗਾ, ਜਿਹੜਾ ਵੀ ਬੰਦਾ ਲੋਕਾਂ 'ਚ ਬਾਰ-ਬਾਰ ਜਾਂਦਾ ਰਹੂਗਾ, ਉਹਦਾ ਤੋੜ ਹੁੰਦਾ ਹੀ ਘੱਟ ਆ। ਇਹ ਨਾ ਦੇਖੋ ਵੀ ਆ ਤੀਜੇ ਨੰਬਰ ਤੇ ਚੌਥੇ ਨੰਬਰ ਤੇ ਕੌਣ ਰਹਿੰਦਾ, ਪਹਿਲੇ ਦੋਵਾਂ 'ਚ ਦੇਖੋ ਯਾਰ, ਅਸਲ ਮੁਕਾਬਲਾ ਤਾਂ ਪਹਿਲੇ ਦੋਵਾਂ 'ਚ ਹੀ ਹੋਣਾ ਹੁੰਦਾ। Dimpy Dhillon ਲਗਾਤਾਰ ਜਦੋਂ ਤੋਂ ਸਿਆਸਤ 'ਚ ਆਇਆ ਉਹ ਪਹਿਲੇ ਦੋਵਾਂ 'ਚੋਂ ਬਾਹਰ ਨਹੀਂ ਸੀ ਹੋਏ, ਮੌਕਾ ਪਹਿਲੇ ਦੋਵਾਂ 'ਚੋਂ ਹੀ ਸ਼ਿਫਟ ਹੋਇਆ। ਐਡਾ ਵੀ ਜ਼ਿਆਦਾ ਕੋਈ ਐ ਨਹੀਂ ਹੋਇਆ ਵੀ ਗਿੱਦੜਬਾਹੇ ਵਾਲਿਆਂ ਨੇ ਬਿਲਕੁਲ ਹੀ ਉਲਟ ਫੇਰ ਕਰਤਾ। ਪਹਿਲੇ ਦੋਵਾਂ 'ਚ ਸੀ, ਦੋ ਹਜ਼ਾਰ ਦਾ ਮਾਰਜਨ ਸੀ ਪਿਛਲੀ ਵਾਰ,
ਮਤਲਬ ਦੋ ਹਜ਼ਾਰ ਬਾਈ ਚ ਸੀਗਾ ਉਹ, ਮਤਲਬ ਤੇਰਾਂ ਸੌ ਵੋਟਾਂ ਦਾ ਮਾਰਜਨ ਸੀ ਬਾਈ।
ਚਲੋ ਤੇਰਾਂ, ਹਾਂ ਤੇਰਾਂ ਸੌ ਦਾ ਲਾ ਲਓ ਹਨਾ, ਜੇ ਤੁਸੀਂ ਤੇਰਾਂ ਸੌ ਤਾਂ, ਪਰ ਇਸ ਵਾਰ ਉਹ ਮਾਰਜਨ ਅਗਲਿਆਂ ਨੇ ਵਧਾਤਾ। ਤਾਂ ਲਗਾਤਾਰ ਮਿਹਨਤ ਹੋ ਰਹੀ ਆ, ਲਗਾਤਾਰ ਉੱਥੇ ਕੋਸ਼ਿਸ਼ ਹੋ ਰਹੀ ਆ ਕਿ ਵੱਧ ਤੋਂ ਵੱਧ ਲੋਕਾਂ ਨੂੰ ਜੋੜਿਆ ਜਾ ਸਕੇ, ਤੇ ਜੋੜੇ ਵੀ ਅਗਲੇ ਨੇ। ਅਕਾਲੀ ਦਲ ਦੇ ਲੋਕ Dimpy Dhillon ਨਾਲ ਆਪਾਂ ਪਿਛਲੇ ਇਲੈਕਸ਼ਨ 'ਚ ਤੁਹਾਨੂੰ ਯਾਦ ਹੋਵੇ ਮੈਂ ਕਿਹਾ ਸੀ ਵੀ ਸਹਿਜ ਮਹਿਸੂਸ ਕਰਦੇ ਆ। ਇਸ ਵੇਲੇ ਅਕਾਲੀ ਦਲ ਨਾਲ ਉੱਥੇ ਜਿਹੜੇ ਹੁੰਦੇ ਆ ਨਾ, ਜਿਵੇਂ ਹੁਣ ਆਪਾਂ ਕਹਿੰਦੇ ਵੀ ਗੈਂਗਸਟਰ ਏ ਕੈਟਾਗਰੀ ਦੇ, ਬੀ ਕੈਟਾਗਰੀ ਦੇ, ਉਵੇਂ ਲੀਡਰ ਆ ਜਿਹੜੇ ਪਹਿਲੀ ਕਤਾਰ ਦੇ, ਦੂਜੀ ਕਤਾਰ ਦੇ, ਉਹਨਾਂ ਦੇ ਵਿੱਚ ਆਏ ਆ ਵੀ ਜਿਹੜੀਆਂ ਹੇਠਲੀਆਂ ਕਤਾਰਾਂ ਉਹ ਡਿੰਪੀ ਦੇ ਨਾਲ ਚੜ ਗਈਆਂ, ਉਹਨਾਂ ਨੂੰ ਵਾਪਸ ਉਸ ਬੱਸ ਚੋਂ ਲਾਹੁਣਾ ਬਹੁਤ ਔਖਾ। ਇੱਕ ਹੀ ਬੰਦਾ, ਇੱਕ ਹੀ ਬੱਸ ਸਟਾਪ ਹੈ ਜਿੱਥੇ ਉਹ ਬੱਸ 'ਚ ਉਤਰ ਕੇ ਕੁਝ ਬੰਦੇ ਵਾਪਸ ਆ ਸਕਦੇ ਆ, ਜਾਂ ਜਿਹੜੇ ਚੜ੍ਹਨ ਨੂੰ ਖੜੇ ਉਹ ਰੁਕ ਸਕਦੇ ਆ। ਉਹ ਸੁਖਬੀਰ ਬਾਦਲ ਆ, ਉਹ ਬਾਦਲ ਪਰਿਵਾਰ ਹੈ। ਅੱਜ ਵੀ ਗਿੱਦੜਬਾਹਾ ਦੇ ਵਿੱਚ ਜਿਹੜੇ ਲੋਕ ਖੜੇ ਆ ਅਕਾਲੀ ਦਲ ਨਾਲ, ਉਹ ਉਹੀ ਲੋਕ ਖੜੇ ਆ ਜਿਹੜੇ ਬਾਦਲ ਪਰਿਵਾਰ ਨੂੰ ਸਿੱਧਾ ਜਾਣਦੇ ਆ। ਅਗਲੇ ਕਹਿੰਦੇ ਆ ਵੀ ਬਾਈ ਹੁਣ ਉਹ ਬਾਈ ਨਹੀਂ ਇੱਕ ਕਿਹੜੇ ਪਿੰਡ ਦਾ ਸੀ, ਚੋਟੀਆਂ ਦਾ ਸੀ, ਹਾਂ, ਜਿਹੜਾ ਕਹਿੰਦਾ ਸੀ ਬਾਦਲ ਦੇ ਐ ਮੇਜ਼ ਤੇ, ਪ੍ਰਕਾਸ਼ ਸਿੰਘ ਬਾਦਲ ਦੇ ਮੇਜ਼ ਤੇ ਆ ਕੂਹਣੀਆਂ ਰੱਖ ਕੇ ਬਹਿ ਗਿਆ, ਕਹਿੰਦਾ ਮੈਨੂੰ ਪਾਵਰ ਦਿਓ, ਉਹ ਕਹਿੰਦੇ ਵੀ ਤੈਨੂੰ ਹੋਰ ਕਿੰਨੀ ਕੁ ਪਾਵਰ ਚਾਹੀਦੀ ਆ, ਤੂੰ ਮੁੱਖ ਮੰਤਰੀ ਦੇ ਮੇਜ਼ ਤੇ ਕੂਹਣੀਆਂ ਰੱਖ ਕੇ ਬੈਠਾ ਭਾਈ।
ਚੋਟੀਆਂ ਦੇ। ਬਿਲਕੁਲ
ਤਾਂ ਉਹ ਲੋਕ ਅੱਜ ਵੀ ਜੁੜੇ ਹੋਏ ਆ, ਪਰ Dimpy Dhillon ਨੇ ਅਕਾਲੀ ਦਲ ਨੂੰ ਡੈਮੇਜ ਬਹੁਤ ਕੀਤਾ। ਇਹ ਬਿਆਨ ਉੱਥੋਂ ਵੱਧ ਨਿਕਲਿਆ ਵਾ। ਉਸ ਤਰ੍ਹਾਂ ਦਾ ਸਮੀਕਰਨ ਮੇਰੀ ਨਜ਼ਰ 'ਚ ਤਾਂ ਨਹੀਂ ਆ। ਮੈਂ ਇਸ ਗੱਲ ਤੇ ਬੋਲ ਤਾਂ ਰਿਹਾ ਬਾਈ, ਆਹ ਇਲਾਕਾ ਸਾਡੇ ਸਾਡਾ ਗਵਾਂਢੀ ਇਲਾਕਾ ਹਨਾ, ਸਾਨੂੰ ਪਤਾ ਹੁੰਦਾ ਵੀ ਉੱਥੇ ਕੀ ਹੁੰਦਾ ਕੀ ਨਹੀਂ, ਸਾਡੀ ਕਾਫੀ ਮਤਲਬ ਤੁਹਾਨੂੰ ਲੋਕ ਵੀ ਜਾਣਦੇ ਹੁੰਦੇ ਆ, ਉਹ ਸਾਰਾ ਕੁਝ ਹੁੰਦਾ।
ਵਾਰਡ ਚ
ਤਾਂ ਇਹ ਇਹ ਮੈਨੂੰ ਲੱਗਦਾ ਅਰਸ਼ ਵੀ ਘੱਟੋ ਘੱਟ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੇ ਲੋਕ ਹੋਰ ਡਿੰਪੀ ਵੱਲ ਜਾ ਰਹੇ ਆ, ਉਹਨਾਂ ਨੂੰ ਰੋਕਣ ਦੀ ਲੜਾਈ 'ਚ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ। ਤੇ ਇਹ ਵੀ ਨਾ ਭੁੱਲੋ ਕਿ ਸੁਖਬੀਰ ਸਿੰਘ ਬਾਦਲ ਦੀ ਅਸਲੀ ਖਿੱਚ ਇਸ ਵੇਲੇ ਉਹਨਾਂ ਲੋਕਾਂ ਨਾਲ ਵੱਧ ਹੈ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਗਏ ਆ। ਉਹਨਾਂ ਦਾ ਧਿਆਨ ਆਪਦੇ ਵਿਰੋਧੀਆਂ ਵੱਲ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ ਵੀ ਹਜੇ ਉਹਨਾਂ ਦਾ ਘੱਟ ਵਿਰੋਧ ਹੋਊਗਾ। ਉਹਨਾਂ ਦੇ ਮੁੱਖ ਨਿਸ਼ਾਨੇ ਤੇ Dimpy Dhillon, ਅਹ ਚਾਹੇ ਉਹ ਰਣਜੀਤ ਸਿੰਘ ਗਿੱਲ ਵਾਲੋ ਜਾਂ ਹੋਰ ਜਿਹੜੇ ਵੀ ਲੋਕ ਜਿਹੜੇ ਅਕਾਲੀ ਦਲ ਤੋਂ ਬਾਹਰ ਹੋਏ ਆ, ਅਕਾਲੀ ਦਲ ਨੂੰ ਛੱਡ ਕੇ ਗਏ ਆ, ਉਹ ਵੱਧ ਆ। ਤੇ ਉਸੇ ਦਾ ਹੀ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਇੱਥੇ ਮਿਲਿਆ ਕਿ ਅਕਾਲੀ ਦਲ ਦੀ ਸੀਟ ਦੇ ਉੱਤੇ ਜਿਹੜੀ ਅਕਾਲੀ ਦਲ ਨੂੰ ਲੱਗਦਾ ਸੀ ਵੀ ਸਾਡੀ ਪਰਿਵਾਰਕ ਸੀਟ ਆ, ਸਾਡੇ ਦਿਲ ਦੇ ਨੇੜੇ ਸੀਟ ਆ, ਉੱਥੇ ਅਕਾਲੀ ਦਲ ਦੀ ਸਥਿਤੀ ਕਮਜ਼ੋਰ ਹੋ ਰਹੀ ਸੀ, ਜਿਹਦੇ ਕਰਕੇ ਬਿਆਨ ਆਇਆ ਜੀ।
ਤਾਂ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈ।
Thank you.
ਤਾਂ ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ।